ਸਾਡੇ ਨਾਲ ਪ੍ਰਧਾਨ ਸਿੱਧੂਪੁਰ ਜਥੇਬੰਦੀ ਤੋਂ ਪ੍ਰਧਾਨ ਸਾਹਿਬ ਹੋਏ। ਪ੍ਰਧਾਨ ਸਾਹਿਬ, ਜਿਹੜਾ ਅੱਜ ਇਕੱਠ ਕੀਤਾ ਜਾ ਰਿਹਾ, ਇਹਦੇ ਕਾਰਨ ਕੀ ਕਾਰਨ ਨੇ ਇਹਦੇ?
ਕਾਰਨ ਇਹ ਹੈ ਜੀ, ਜਿਹੜਾ ਪਹਿਲਾਂ 3 ਤਰੀਕ ਨੂੰ ਸਰਕਾਰ ਨੇ ਐਸਕੇਐਮ ਨਾਲ ਮੀਟਿੰਗ ਰੱਖੀ ਸੀਗੀ, ਉਹ ਚ ਮੀਟਿੰਗ ਦੇ ਵਿੱਚ ਵੱਧ ਘੱਟ ਬੋਲ ਕੇ ਮੰਗਾਂ ਕਹਿੰਦਾ ਸਾਡੇ ਪੰਜਾਬ ਨਾਲ ਕੋਈ ਨਹੀਂ ਗੀ, ਸਾਰੀਆਂ ਪੰਜਾਬ ਨਾਲ ਲਿੰਕ ਸੀਗੀਆਂ ਸਰਕਾਰ ਨਾਲ। ਉਹ ਮੀਟਿੰਗ ਦੇ ਵਿੱਚੋਂ ਉੱਠ ਕੇ ਚਲ ਗਏ, ਕਹਿੰਦੇ ਜੋ ਮੈਂ ਫੈਸਲਾ ਪਿਛਲਾ ਕੀਤਾ ਉਹ ਵੀ ਰੱਦ, ਤੁਸੀਂ ਜੋ ਕਰਨਾ ਕਰ ਲਓ। ਇਹਨਾਂ ਨੇ 3 ਤੇ 4 ਤਰੀਕ ਨੂੰ ਜਿੰਨੇ ਪੰਜਾਬ ਦੇ ਲੀਡਰ ਸੀ ਔਰ ਜ਼ਿਲ੍ਹਿਆਂ ਦੇ ਲੀਡਰ ਕਿਸਾਨ ਸੀ, ਸਾਰੇ ਚੁੱਕ ਕੇ ਜੇਲ੍ਹਾਂ 'ਚ ਬੰਦ ਕਰ ਦਿੱਤੇ ਔਰ ਘਰਾਂ ਨੂੰ ਰਾਤ ਨੂੰ 12 ਵਜੇ ਜਾ ਕੇ ਘਰਾਂ ਦੀਆਂ ਕੰਧਾਂ ਗੇਟ ਟੱਪ ਕੇ ਫੜ ਕੇ ਲਿਆ ਕੇ ਥਾਣਿਆਂ 'ਚ ਬੰਦ ਕਰ ਦਿੱਤੇ। ਕੋਈ ਮੰਗ ਨਹੀਂ ਲਾਗੂ। ਉਸ ਤੋਂ ਬਾਅਦ 19 ਤਰੀਕ ਨੂੰ ਜਿਹੜੇ ਸਾਡੇ ਡੱਲੇ ਸਾਹਿਬ ਤੇ ਪੰਧੇਰ ਸਾਹਿਬ ਸੀਗੇ, ਉਹ 40 ਬੰਦਿਆਂ ਨਾਲ ਮੀਟਿੰਗ ਰੱਖੀ ਗਈ ਚੰਡੀਗੜ੍ਹ ਦੇ ਵਿੱਚ, ਸੈਂਟਰ ਦੇ ਮੰਤਰੀ, ਪੰਜਾਬ ਦੇ ਮੰਤਰੀ। ਉਹ ਜਦੋਂ ਮੀਟਿੰਗ ਦੇ ਵਿੱਚੋਂ ਨਿਕਲੇ, ਸਰਕਾਰ ਦੀ ਰਣਨੀਤੀ ਇਹ ਦੋਵਾਂ ਸਰਕਾਰਾਂ ਦੀ ਇਹ ਬਣਾਈ ਸੀ, ਉਹ ਜਿੰਨੇ 40 ਲੀਡਰ ਸੀ ਸਾਰੇ ਚੁੱਕ ਕੇ ਜੇਲ੍ਹਾਂ 'ਚ ਬੰਦ ਕਰ ਦਿੱਤੇ ਔਰ ਪੁਲਿਸ ਦੀ ਇੰਨੀ ਨਫਰੀ ਇਕੱਠੀ ਕਰਕੇ ਜਿਹੜੇ ਉੱਥੇ ਸਾਡੇ ਸ਼ੰਭੂ ਬਾਰਡਰ ਦੇ ਖਨੌਰੀ ਬਾਰਡਰ ਦੇ ਧਰਨੇ ਲੱਗੇ ਸੀਗੇ, ਉੱਥੇ ਜਾ ਕੇ ਧਾਵਾ ਬੋਲਿਆ ਔਰ ਉੱਥੋਂ ਗ੍ਰਿਫਤਾਰੀਆਂ ਕੀਤੀਆਂ, ਉੱਥੇ ਜਿੰਨਾ ਸਮਾਨ ਸੀਗਾ ਸਾਰੀ ਚੋਰੀ ਕੀਤਾ। ਔਰ ਇਹਨਾਂ ਦੇ ਗੁਰਲਾਲ ਐਮਐਲਏ ਸਾਹਿਬ ਆ, ਜਿਹੜੇ ਕਬੱਡੀ ਦੇ ਪਲੇਅਰ ਵੀ ਰਹੇ ਆ, ਜਿਨ੍ਹਾਂ ਨੇ ਕਬੱਡੀ 'ਚ ਨਾਮ ਬਣਾਇਆ ਸੀ, ਉਹਨਾਂ ਨੇ ਆ ਚੋਰੀ ਦੇ ਮਾਮਲੇ ਵਿੱਚ ਆਪਣਾ ਨਾਂ ਰੋਸ਼ਨ ਖਤਮ ਕਰ ਦਿੱਤਾ। ਉਹਦੇ ਨਾਲ ਦੇ ਬੰਦਿਆਂ ਨੇ ਟਰਾਲੀਆਂ, ਟਰੈਕਟਰ ਚੋਰੀ ਕੀਤੇ, ਉਸਦਾ ਸਮਾਨ ਚੋਰੀ ਕੀਤਾ, ਏਸੀ ਚੋਰੀ ਕੀਤਾ, ਸਭ ਕੁਝ ਚੋਰੀ ਕੀਤਾ। ਉਹ ਸਰਕਾਰ ਨੇ ਬਹੁਤ ਵੱਡਾ ਜ਼ੁਲਮ ਕੀਤਾ। ਉਹਦੇ ਖਿਲਾਫ ਅੱਜ ਜਿਹੜੇ ਧਰਨਾ ਵਾ ਔਰ ਸਾਰੇ ਪੰਜਾਬ ਵੱਲੋਂ, ਚਾਹੇ ਕਿਸਾਨ ਯੂਨੀਅਨ ਬੰਦੀ ਆ, ਚਾਹੇ ਟਰੱਕ ਯੂਨੀਅਨ ਵਾ, ਚਾਹੇ ਕੋਈ ਹੋਰ ਯੂਨੀਅਨ, ਸਾਰੇ ਇਕੱਠੇ ਕਰਕੇ ਇਸ ਕਰਕੇ ਧਰਨਾ ਲਾਇਆ।
ਪ੍ਰਧਾਨ ਸਾਹਿਬ, ਹੁਣ ਅੱਗੇ ਕਰਨਾ ਕੀ? ਅੱਜ ਇਹ ਇਕੱਠ ਤਾਂ ਹੋ ਗਿਆ, ਇਸ ਤੋਂ ਬਾਅਦ ਅੱਗੇ ਕੀ ਰਣਨੀਤੀ ਹੈ?
ਇਸ ਤੋਂ ਬਾਅਦ ਇੱਕ 4 ਮਈ ਨੂੰ ਇੰਡੀਆ ਲੈਵਲ ਦਾ ਪੰਜਾਬ ਦੇਸ਼ਘਰ ਹਾਲ ਦੇ ਵਿੱਚ ਇਕੱਠ ਹੋਇਆ ਬਹੁਤ ਵੱਡਾ। ਉਹ 'ਚ ਹਰ ਵਰਗ ਨੂੰ ਨਾਲ ਲੈ ਕੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਜਿੱਦਾਂ ਕਹਿੰਦੇ ਹਾਰ ਦੇ ਵਿੱਚ ਪਰੋ ਕੇ ਅਗਲੀ ਰਣਨੀਤੀ ਜੋ ਬਣੂਗੀ ਔਰ ਉਹ ਬਣਾਈ ਜਾਊਗੀ, ਉਹ ਲਾਗੂ ਹੋ ਗਈ। ਉਸ ਤੋਂ ਬਾਅਦ ਇੱਕ ਅੰਮ੍ਰਿਤਸਰ ਬਹੁਤ ਵੱਡਾ ਇਕੱਠ ਰੱਖਿਆ ਆ, ਇੱਕ ਉਸ ਤੋਂ ਬਾਅਦ ਬਰਨਾਲੇ ਰੱਖਿਆ ਆ। ਉਹ ਸਾਰੇ ਇਕੱਠ ਜੋ ਰਣਨੀਤੀ ਐਸਕੇਐਮ ਬਣਾਊਗਾ, ਉਹ ਤੇ ਅਸੀਂ ਸਾਰੇ ਰਲ ਮਿਲ ਕੇ ਫੁੱਲ ਚਲਾਵਾਂਗੇ।
ਪ੍ਰਧਾਨ ਸਾਹਿਬ, ਬਜਟ ਆਇਆ ਹੁਣੇ ਹੁਣੇ, ਪੰਜਾਬ ਦਾ ਬਜਟ ਆਇਆ ਆ, ਉਹਦੇ ਵਿੱਚ ਕਹਿੰਦੇ ਕਿਸਾਨਾਂ ਵਾਸਤੇ ਬਹੁਤ ਵੱਡਾ ਮਾਰਜਨ ਰੱਖਿਆ, ਕਿਸਾਨਾਂ ਦੇ ਵਾਸਤੇ ਸਬਸਿਡੀਆਂ ਰੱਖੀਆਂ। ਕਿਵੇਂ ਦੇਖ ਰਹੇ ਹੋ ਬਜਟ?
ਸਬਸਿਡੀਆਂ ਨੂੰ ਤੁਸੀਂ ਦੇਖਦੇ ਆ ਕਿੰਨੀਆਂ ਕੁ ਰੱਖੀਆਂ। ਅਸੀਂ ਕਹਿੰਦੇ ਸਾਨੂੰ ਸਬਸਿਡੀਆਂ ਦੀ ਲੋੜ ਨਹੀਂ, ਸਾਨੂੰ ਐਮਐਸਪੀ ਦਿਓ, ਸਾਨੂੰ ਸਾਡਾ ਰੇਟ ਦਿਓ, ਐਮਐਸਪੀ ਦਿਓ, ਸਾਨੂੰ ਸਾਡਾ ਰੇਟ ਦਿਓ, ਸਾਨੂੰ ਲੋੜ ਨਹੀਂ। ਜਿੱਦਾਂ ਇਹ ਕਹਿੰਦੇ ਝੋਨੇ ਦੇ ਪਾਣੀ ਮੁਕਾ ਦਿੱਤਾ, ਅਸੀਂ ਝੋਨੇ ਦੀ ਫਸਲ ਛੱਡਣ ਨੂੰ ਤਿਆਰ ਆ, ਸਾਨੂੰ ਉਹਦਾ ਕੋਈ ਹੋਰ ਫਸਲ ਦੇਣ, ਸਾਨੂੰ ਉਹਦੀ ਐਮਐਸਪੀ ਦੇਣ, ਉਹਦਾ ਰੇਟ ਦੇਣ, ਸਾਨੂੰ ਕੀ ਲੋੜ ਆ ਝੋਨਾ ਲਾਉਣ ਦੀ?
ਐਂ ਤਾਂ ਸੀਐਮ ਸਾਹਿਬ ਕਹਿ ਸਕਦੇ ਕਿ ਉਹਨਾਂ ਨੇ ਮੂੰਗੀ ਵੀ ਆਖੀ ਸੀਗੀ ਲਾਉਣ ਨੂੰ ਤੇ ਬਾਕੀ ਵੀ ਬਦਲਵੀਆਂ ਫਸਲਾਂ।
ਮੂੰਗੀ ਇਹਨਾਂ ਨੇ ਸਾਨੂੰ ਦਿੱਤੀ ਸੀਗੀ, 7200 ਰੁਪਈਆ ਰੇਟ ਰੱਖਿਆ ਸੀ। ਜਦੋਂ ਉਹਨੂੰ ਚੁੱਕਣ ਦਾ ਟਾਈਮ ਆਇਆ, ਸਰਕਾਰ ਨੇ ਚੁੱਕੀ ਨਹੀਂ, ਕਿਸਾਨਾਂ ਨੂੰ ਘੱਟ 4000 ਵੇਚਣੀ ਪਈ ਔਰ ਤੁਸੀਂ ਦੇਖ ਲਓ 3200 ਰੁਪਈਆ ਪਰ ਕੁਇੰਟਲ ਘਾਟਾ ਪਿਆ। ਉਹ ਕਿਸਾਨ ਕਿੱਥੋਂ ਚੱਲੂਗਾ? ਕਿਸਾਨ ਤਾਂ ਅੱਗੇ ਕਰਜ਼ਿਆਂ ਦੇ ਥੱਲੇ ਦੱਬਿਆ। ਇਹ ਜਿਹੜੀ ਪੰਜਾਬ ਗੌਰਮੈਂਟ ਆ, ਇਹ ਬੀ ਟੀਮ ਆ ਸੈਂਟਰ ਦੀ, ਇਹਨਾਂ ਦੀ ਇੱਕੋ ਹੀ ਪਾਲਿਸੀ ਆ। ਇਸ ਕਰਕੇ ਜ਼ੁਲਮ ਕਰਦੇ ਆ। ਪਹਿਲਾਂ ਤਹਿਸੀਲਦਾਰਾਂ ਦੇ ਕੀਤਾ, ਹੁਣ ਕਿਸਾਨਾਂ ਦੇ ਕੀਤਾ, ਕੱਲ ਹਾਲੇ ਬਠਿੰਡੇ ਦੇ ਵਿੱਚ ਟੀਚਰਾਂ ਦੇ ਕੀਤਾ।
ਇਸ ਕਰਕੇ ਇਹ ਥੋੜਾ ਮੈਂਟਲ ਹੋ ਗਿਆ ਸਾਡਾ ਮੁੱਖ ਮੰਤਰੀ। ਆਉਣ ਵਾਲੇ ਸਮੇਂ 'ਚ ਇਹਨੂੰ ਪਤਾ ਲੱਗੂਗਾ ਕਿ ਪਬਲਿਕ ਕੀ ਚੀਜ਼ ਹੁੰਦੀ।
ਮੇਰਾ ਅੰਤਲਾ ਸਵਾਲ ਹੈ ਪ੍ਰਧਾਨ ਸਾਹਿਬ, ਹੁਣ ਆਉਂਦੇ ਸਮੇਂ ਵਿੱਚ ਸਵਾਲ ਇਹ ਖੜਾ ਹੋ ਰਿਹਾ ਕਿ ਕਰਨਾ ਕਿਵੇਂ ਆ, ਕਿਉਂਕਿ ਬਹੁਤ ਵਾਰੀ ਬੈਠ ਕੇ ਗੱਲਬਾਤ ਹੋ ਗਈ, ਬਹੁਤ ਵਾਰੀ ਮੀਟਿੰਗਸ ਹੋ ਗਈਆਂ, ਪਰ ਕਿਸਾਨਾਂ ਦਾ ਮਸਲਾ ਕਿਤੇ ਢੋ ਨਹੀਂ ਲੱਗਿਆ।
ਅਸੀਂ ਦੇਖੋ, ਜੋ ਪੰਜਾਬ ਦੀਆਂ ਕੋਈ ਕਿਸੇ ਤਰ੍ਹਾਂ ਦੀ ਵੀ ਯੂਨੀਅਨ ਆ, ਕਿਸੇ ਕਿੱਤੇ ਦੀ ਆ, ਕਿਸੇ ਵਰਗ ਦੀ ਆ, ਸਾਰੇ ਲੋਕਾਂ ਨੂੰ ਪੰਜਾਬ ਦੇ ਨਾਲ ਲੈ ਕੇ ਐਸਕੇਐਮ ਰਣਨੀਤੀ ਬਣਾਊਗਾ। ਜੋ ਰਣਨੀਤੀ ਆਊ, ਉਹਦੇ ਅਸੀਂ ਡਟ ਕੇ ਪਹਿਰਾ ਦੇਵਾਂਗੇ ਔਰ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਚੱਲਾਂਗੇ।
ਬਿਲਕੁਲ, ਕਿਸਾਨਾਂ ਦੇ ਵੱਲੋਂ ਸਾਫ਼ ਕਹਿ ਦਿੱਤਾ ਗਿਆ ਕਿ ਐਤਕੀ ਹੁਣ ਇਕੱਠੇ ਹੋ ਕੇ ਤੁਰਨ ਦੀ ਵਾਰੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।